ਗੁਰੂ ਕੇ ਸਿੱਖ ਦੀ ਜ਼ਿੰਦਗੀ ਹੈ। ਹਰ ਰੋਜ਼ ਅੱਜ ਵੀ ਅਸੀਂ ਮੰਗਦੇ ਹਾਂ, ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਦਰਸ਼ਨ ਇਸ਼ਨਾਨ ਬਖਸ਼ੋ। ਸਤਿਗੁਰਾਂ ਦੇ ਚਰਨਾਂ ਦੇ ਵਿੱਚ ਇਹ ਅਰਜ਼ ਕੀਤੀ ਜਾਂਦੀ ਹੈ ਨਿਤਨੇਮ ਦੇ ਉਪਰੰਤ ਜਦੋਂ ਅਰਦਾਸ ਹੁੰਦੀ। ਭਾਈ ਮਨੀ ਸਿੰਘ ਜੀ ਕੈਸੇ ਬੁਰੇ ਦੌਰ ਦੇ ਵਿੱਚ, ਕਠਿਨ ਦੌਰ ਦੇ ਵਿੱਚ, ਕੈਸੀ ਜੁਗਤ ਦੇ ਨਾਲ ਕੈਸੀਆਂ ਵੱਡੀਆਂ ਸੇਵਾਵਾਂ ਨਿਭਾ ਰਹੇ ਸੀ। ਉਹਨਾਂ ਦੀ ਬੰਦਗੀ ਦਾ ਕੈਸਾ ਪ੍ਰਤਾਪ, ਕਲਗੀਧਰ ਪਾਤਸ਼ਾਹ ਦੀ ਹਰ ਵੇਲੇ ਉਹਨਾਂ ਦੇ ਅੰਗ ਸੰਗ ਹਾਜ਼ਰੀ ਦਾ ਇਹ ਫਲ ਸਰੂਪ ਸਾਧ ਸੰਗਤ ਜੀ ਵੱਡੀਆਂ ਵੱਡੀਆਂ ਜਿਹੜੀਆਂ ਇੱਥੇ ਬੇਅਦਬੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਸੀ ਮਸੰਦਾਂ ਦੇ ਵੇਲੇ ਤੋਂ, ਜਿਹੜੇ ਮਸੰਦ ਸੋਢੀਆਂ ਨੇ ਜਿਹੜੀਆਂ ਗੁਰਮਰਿਆਦਾਵਾਂ ਹਟਾ ਦਿੱਤੀਆਂ, ਜਿਵੇਂ ਬਾਬਾ ਬੁੱਢਾ ਸਾਹਿਬ ਜੀ ਦੀ ਚੌਂਕੀ ਦੀ ਮਰਿਆਦਾ, ਇਹ ਵੀ ਜੋ ਮਾਤਾ ਜੀ ਨੇ ਹੁਕਮਨਾਮਾ ਭੇਜ ਕੇ ਅਨੰਦਪੁਰ ਸਾਹਿਬ ਤੋਂ ਇੱਥੇ ਸੇਵਾ ਲਾਈ 1721 ਤੋਂ ਸਾਧ ਸੰਗਤ ਜੀ ਬਾਬਾ ਬੁੱਢਾ ਸਾਹਿਬ ਜੀ ਦੀ ਚੌਂਕੀ ਦੀ ਮਰਿਆਦਾ, ਜਿਹੜੀ ਕਥਾ ਹਰ ਰੋਜ਼ ਆਪਾਂ ਅੱਜ ਸੁਣਦੇ ਹਾਂ ਪਾਵਨ ਦਰਬਾਰ ਸਾਹਿਬ ਜੀ ਦੇ ਸ਼੍ਰੀ ਮੁਖਵਾਕ ਦੀ, ਇਹ ਕਥਾ ਦੀ ਮਰਿਆਦਾ ਵੀ ਇਹ ਵੀ ਸਾਧ ਸੰਗਤ ਜੀ ਕਿਸੇ ਸਮੇਂ ਹਟਾ ਦਿੱਤੀ ਗਈ ਸੀ। ਮਸੰਦਾਂ ਵੱਲੋਂ ਪਹਿਰੇ ਵਿੱਚ ਢਿੱਲ ਪਾ ਦਿੱਤੀ ਗਈ ਸੀ ਸੋਢੀਆਂ ਮਸੰਦਾਂ ਨੇ ਮਿਲ ਕੇ। ਭਾਈ ਮਣੀ ਸਿੰਘ ਜੀ ਨੇ ਇਹ ਮਰਿਆਦਾ ਫੇਰ ਪ੍ਰਚੰਡ ਕੀਤੀ। ਪਾਵਨ ਗੁਰਬਾਣੀ ਦੀ ਕਥਾ ਗੁਰੂ ਕੇ ਸਿੱਖਾਂ ਨੂੰ ਇੱਥੇ ਸਰਵਣ ਕਰਵਾਇਆ ਕਰਦੇ। ਇਸ ਸਮੇਂ ਦੇ ਅੰਦਰ ਗੁਰੂ ਕੇ ਸਿੱਖਾਂ ਦੇ ਅੰਦਰ ਦੀ ਬੇਬਲਤਾ ਨੂੰ, ਉਹਨਾਂ ਦੇ ਅੰਦਰ ਦੀ ਤੜਫ ਨੂੰ, ਸਿੱਖ ਨੂੰ, ਪਾਵਨ ਦਰਬਾਰ ਦੇ ਦਰਸ਼ਨ ਇਸ਼ਨਾਨ ਦੇ ਵਿਛੋੜੇ ਦੀ ਪੀੜਾ ਨੂੰ ਮਹਿਸੂਸ ਕਰਦਿਆਂ ਹੋਇਆਂ ਭਾਈ ਮਣੀ ਸਿੰਘ ਜੀ ਨੇ ਆਪਣੇ ਹਿਰਦੇ ਵਿੱਚ ਵਿਚਾਰ ਕੀਤੀ ਕਿ ਇਹ ਜੈਸੀ ਸਖਤੀ ਕਰ ਰਹੇ ਹੈ, ਇਹ ਇੱਕ ਤਰ੍ਹਾਂ ਦੀ ਪਾਵਨ ਦਰਬਾਰ ਦੀ, ਪਾਵਨ ਸਰੋਵਰ ਦੀ ਬੇਅਦਬੀ ਤੇ ਉਤਰ ਆਏ ਹਾਕਮ। ਕੋਈ ਐਸੀ ਬਿਧ ਬਣੇ ਕਿ ਖਿਲਰਾ ਪੁੱਲਰਿਆ ਖਾਲਸਾ ਇੱਕ ਵਾਰੀ ਇੱਥੇ ਇਕੱਤਰ ਹੋਵੇ। ਸੱਚਖੰਡ ਹਰਮੰਦਰ ਸਾਹਿਬ ਜੀ ਦੇ ਮੁੱਖ ਗ੍ਰੰਥੀ ਦੀ ਕਿੱਡੀ ਵੱਡੀ ਸ਼ਕਤੀ ਹੈ ਕਿ ਪੰਥ ਦੀ ਸਰਬੱਤ ਏਕਤਾ, ਜਿਹਨੂੰ ਆਪਾਂ ਅੱਜ ਸਰਬੱਤ ਖਾਲਸੇ ਦਾ ਇਕੱਠ ਕਹਿੰਦੇ ਆ, ਇਹ ਪ੍ਰਯੋਜਨ ਉਹਨਾਂ ਨੇ ਉਸ ਵਕਤ ਇਸ ਪਦਵੀ ਤੇ ਸੇਵਾ ਨਿਭਾਉਂਦਿਆਂ ਲਿਖਿਆ ਕਿ ਸਰਬੱਤ ਖਾਲਸਾ ਬੁਲਾਇਆ ਜਾਵੇ। ਦੀਵਾਲੀ ਦਾ ਜੋੜ ਮੇਲਾ ਆਉਣ ਵਾਲਾ ਹੈ। ਦੀਵਾਲੀ ਦੇ ਜੋੜ ਮੇਲੇ ਤੇ ਕੋਈ ਨਾ ਕੋਈ ਆਨੇ ਟਕੇ ਦੇਣੇ ਹਾਕਮ ਜੇ ਮੰਨ ਜਾਵੇ, ਕੋਈ ਨਾ ਕੋਈ ਮਾਮਲਾ ਲੈ ਕੇ ਮੇਲਾ ਲਾਉਣਾ ਤੇ ਖਾਲਸਾ ਦੀਵਾਲੀ ਦੇ ਜੋੜ ਮੇਲੇ ਦੇ ਬਹਾਨੇ ਇੱਥੇ ਇਕੱਤਰ ਹੋਵੇ। ਜਦੋਂ ਭਾਰੀ ਸਿੱਖ ਇਕੱਤਰ ਹੋਣਗੇ, ਸਿੱਖਾਂ ਦੀ ਇਕੱਤਰਤਾ ਦੇ ਵਿੱਚ ਪੰਥ ਦੀ ਚੜ੍ਹਦੀ ਕਲਾ ਵਾਸਤੇ ਪਾਵਨ ਹਰਮੰਦਰ ਦੇ ਅੰਮ੍ਰਿਤਸਰ ਸਾਹਿਬ ਦੇ ਪ੍ਰਬੰਧ ਨੂੰ ਠੀਕ ਕਰਨ ਵਾਸਤੇ ਕੁਝ ਯੋਗ ਗੁਰਮਤੇ ਸੋਧ ਲਏ ਜਾਣਗੇ। ਐਸੀ ਵਿਚਾਰ ਹਿਰਦਿਓਂ ਕਰਦਿਆਂ ਹੋਇਆਂ ਕਾਜੀ ਅਬਦੁਲ ਰਜ਼ਾਕ ਨੂੰ ਮਿਲੇ ਹਨ। ਭਾਈ ਸਾਹਿਬ ਨੇ ਜੋ ਉਦਮ ਖਾਲਸੇ ਦੀ ਇਕੱਤਰਤਾ ਵਾਸਤੇ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਉਸ ਵਕਤ ਕੀਤਾ, ਸਾਕੇ ਦੀਆਂ ਚੰਦ ਲਾਈਨਾਂ ਇੰਜ ਬਿਆਨ।
ਭਾਈ ਮਣੀ ਸਿੰਘ ਸੂਰਮੇ ਸ਼ੁਭ ਕਰਮ ਕਮਾਇਆ ਈ, ਭਾਈ ਮਣੀ ਸਿੰਘ ਸੂਰਮੇ ਸ਼ੁਭ ਕਰਮ ਕਮਾਇਆ ਈ,
ਭਾਈ ਮਨੀ ਸਿੰਘ ਸੂਰਮੇ ਸ਼ੁਭ ਕਰਮ ਕਮਾਇਆ ਈ। ਭਾਈ ਮਨੀ ਸਿੰਘ ਸੂਰਮੇ ਸ਼ੁਭ ਕਰਮ ਕਮਾਇਆ ਈ।
ਓ ਗੁਰਸਿੱਖਾਂ ਨੂੰ ਚਾਹਿਆ ਜਿਨ ਜਾਏ ਮਲਾਇਆ ਈ। ਗੁਰਸਿੱਖਾਂ ਨੂੰ ਚਾਹਿਆ ਜਿਨ ਜਾਏ ਮਲਾਇਆ ਈ। ਗੁਰਸਿੱਖਾਂ ਨੂੰ ਚਾਹਿਆ ਜਿਨ ਜਾਏ ਮਲਾਇਆ ਈ।
ਗੁਰਸਿੱਖਾਂ ਨੂੰ ਚਾਹਿਆ ਜਿਨ ਜਾਏ ਮਲਾਇਆ ਈ। ਗੁਰਸਿੱਖਾਂ ਨੂੰ ਚਾਹਿਆ ਜਿਨ ਜਾਏ ਮਲਾਇਆ ਈ।
ਓ ਜਾਣਿਆ ਪੁਰਬ ਦੀ ਪਾਵਲੀ ਕੁਝ ਸਮੇਂ ਨੂੰ ਆਇਆ ਈ। ਜਾਣਿਆ ਪੁਰਬ ਦੀ ਪਾਵਲੀ ਕੁਝ ਸਮੇਂ ਨੂੰ ਆਇਆ ਈ।
ਜਾਣਿਆ ਪੁਰਬ ਦੀ ਬਾਵਲੀ ਕੁਝ ਸਮੇਂ ਨੂੰ ਆਇਆ ਈ। ਜਾਣਿਆ ਪੁਰਬ ਦੀ ਬਾਵਲੀ ਕੁਝ ਸਮੇਂ ਨੂੰ ਆਇਆ ਈ।
ਓ ਮੇਲੇ ਦਾ ਸੰਗ ਹਾਕਮਾ ਜਿਨ ਬਚਨ ਚਲਾਇਆ ਈ। ਮੇਲੇ ਦਾ ਸੰਗ ਹਾਕਮਾ ਜਿਨ ਬਚਨ ਚਲਾਇਆ ਈ।
ਮੇਲੇ ਦਾ ਸੰਗ ਹਾਕਮਾ ਜਿਨ ਬਚਨ ਚਲਾਇਆ ਈ। ਮੇਲੇ ਦਾ ਸੰਗ ਹਾਕਮਾ ਜਿਨ ਬਚਨ ਚਲਾਇਆ ਈ।
ਓ ਠੇਕਾ 5000 ਜੋ ਹਾਕਮ ਬਣਵਾਇਆ ਈ। ਠੇਕਾ 5000 ਜੋ ਹਾਕਮ ਬਣਵਾਇਆ ਈ।
ਠੇਕਾ 5000 ਜੋ ਹਾਕਮ ਮਨਵਾਇਆ ਈ। ਠੇਕਾ 5000 ਜੋ ਹਾਕਮ ਮਨਵਾਇਆ ਈ।
ਆ ਜਾਊਗਾ ਠੇਕਾ ਤਾਰਿਆ ਵਿਸ਼ਵਾਸ ਦਵਾਇਆ ਈ। ਜਾਊਗਾ ਠੇਕਾ ਤਾਰਿਆ ਵਿਸ਼ਵਾਸ ਦਵਾਇਆ ਈ। ਜਾਊਗਾ ਠੇਕਾ ਤਾਰਿਆ ਵਿਸ਼ਵਾਸ ਦਵਾਇਆ ਈ।
ਜਾਊਗਾ ਠੇਕਾ ਤਾਰਿਆ ਵਿਸ਼ਵਾਸ ਦਵਾਇਆ ਈ। ਜਾਊਗਾ ਠੇਕਾ ਤਾਰਿਆ ਵਿਸ਼ਵਾਸ ਦਵਾਇਆ ਈ।
ਆਓ 10 ਦਿਨ ਪੂਰੇ ਜੋੜ ਮੇਲਾ ਜਾਣਾ ਲਗਵਾਇਆ ਈ। 10 ਦਿਨ ਪੂਰੇ ਜੋੜ ਮੇਲਾ ਜਾਣਾ ਲਗਵਾਇਆ ਈ।
10 ਦਿਨ ਪੂਰੇ ਜੋੜ ਮੇਲਾ ਜਾਣਾ ਕਰਵਾਇਆ ਈ। 10 ਦਿਨ ਪੂਰੇ ਜੋੜ ਮੇਲਾ ਜਾਣਾ ਕਰਵਾਇਆ ਈ।
ਆਓ ਪਹਿਰਾ ਸਖਤ ਸਰਕਾਰ ਦਾ ਚਾਹੀਦਾ ਹਟਵਾਇਆ ਈ। ਪਹਿਰਾ ਸਖਤ ਸਰਕਾਰ ਦਾ ਚਾਹੀਦਾ ਹਟਵਾਇਆ ਈ।